ਤੇ ਬਾਕੀ ਲੇਵਾ ਵੀ ਚੰਗਾ, ਜਿਵੇਂ ਆਪਾਂ ਕਹਿ ਦਿੰਦੇ ਵੀ ਥਾਣਾ ਜਿਹੜਾ ਥਣ ਵੀ ਚੰਗਾ ਲੱਗਿਆ ਤੇ ਲੱਗਿਆ ਵੀ ਪੂਰੀ ਦੂਰੀ ਤੇ ਆ। ਤੇ ਹੁਣ ਆ ਜਾ ਤਰਸ ਤਿੰਨ ਨੰਬਰ ਵਾਲੀ ਤੇ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗਿਆ ਬਾਈ ਪਿੰਡ ਗੋਬਿੰਦਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਜੇ ਗੱਲ ਕਰ ਲਈਏ ਬਾਈਆਂ ਨੂੰ ਰਹਿ ਜਾਂਦਾ ਬਠਿੰਡਾ, ਕਿਉਂਕਿ ਇਹ ਸੱਜਣ ਦੇ ਘਰੋਂ ਮੇਰਾ ਖਿਆਲ ਆ ਦੂਜੀ ਇੱਕ ਵੀਡੀਓ ਆ ਆਪਣੀ। ਇੱਕ ਵੀਡੀਓ ਇਸ ਬਾਈ ਦੇ ਘਰੋਂ ਆਪਾਂ ਪਹਿਲਾਂ ਵੀ ਬਣਾਈ ਸੀ। ਤੇ ਅੱਜ ਦੀ ਵੀਡੀਓ 'ਚ ਦਿਖਾਵਾਂਗੇ ਸੱਜਣੋ ਝੋਟੀਆਂ ਚਾਰ ਦਿਖਾਵਾਂਗੇ। ਇੱਕ ਹੈਗੀ ਆ ਪਹਿਲੇ ਸੂਏ ਦੀ ਤੇ ਦੋ ਤਿੰਨ ਹੈਗੀਆਂ ਨੇ ਦੂਜੇ ਦੂਜੇ ਸੂਏ ਦੀਆਂ। ਜੇ ਗੱਲ ਕਰ ਲਈਏ ਤਿੰਨਾਂ ਮਗਰ ਕੱਟੀਆਂ ਨੇ ਤੇ ਜਿਹੜੀ ਝੋਟੀ ਲਾਸਟ ਤੇ ਖੜੀ ਆ ਉਹਦੇ ਨਾਲ ਹੈਗਾ ਬਾਈ ਕੱਟਾ। ਜਾਨਵਰ ਸਾਰੇ ਚੰਗੇ ਨੇ, ਸਾਫ ਸੁਥਰੇ ਜਾਨਵਰ ਨੇ ਤੇ ਮੇਨ ਗੱਲ ਆ ਜਿਹੜਾ ਰੈਡੀ ਦੁੱਧ ਵਾਲੇ ਜਾਨਵਰ ਨੇ। ਤੇ ਬਾਕੀ ਕੋਈ ਦਸ ਦਿਨ ਦਾ ਸੂਆ, ਕੋਈ ਦੋ ਚਾਰ ਦਿਨ ਦਾ ਸੂਆ, ਉਹ ਹਿਸਾਬ ਨਾਲ ਜਿੰਨਾ ਕੁ ਦੁੱਧ ਇਸ ਟਾਈਮ ਰੈਡੀ ਆ ਉਹਨਾਂ ਕੁ ਬਾਈ ਦੱਸੂਗਾ ਤੇ ਉਹਦੇ ਮੁਤਾਬਕ ਤੁਸੀਂ ਆਪਦਾ ਆਈਡੀਆ ਲਾ ਲਿਓ ਵੀ ਕਿਹੜੀ ਕਿੰਨੇ ਕੁ ਦਿਨ ਦੀ ਸੂਈ ਆ ਤੇ ਕਿੰਨਾ ਕੁ ਨੇ ਅੱਗੇ ਰੈਡੀ ਕਰ ਜਾਣਾ। ਤੇ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ। ਆਜੋ ਜੀ। ਕੀ ਨਾਮ ਆ ਬਾਈ?
ਕੇਵਲ ਸਿੰਘ ਜੀ।
ਕੇਵਲ ਸਿੰਘ, ਪਿੰਡ?
ਗੋਬਿੰਦਪੁਰਾ ਜੀ।
ਪਿੰਡ ਗੋਬਿੰਦਪੁਰਾ।
ਹਾਂਜੀ।
ਲੈ ਇਧਰੋਂ ਇੱਕ ਨੰਬਰ ਤੋਂ ਕਰ ਲਈ ਸਟਾਰਟ।
ਹਾਂਜੀ।
ਕੰਮ ਵਪਾਰ ਦਾ ਹੀ ਆ ਬਾਈ?
ਹਾਂਜੀ, ਵਪਾਰ।
ਰੂਟੀਨ ਚ ਆਉਂਦੇ ਰਹਿੰਦੇ ਜਾਨਵਰ?
ਹਾਂਜੀ, ਆਉਂਦੇ ਰਹਿੰਦੇ।
ਲੈ ਸੱਜਣੋ, ਰੂਟੀਨ ਚ ਜਾਨਵਰ ਬਾਈ ਕੋਲੇ ਆਉਂਦੇ ਰਹਿੰਦੇ ਨੇ, ਕੰਮ ਹੈਗਾ ਵਪਾਰ ਦਾ। ਲੈ ਤਰ ਸਾਹ ਝੋਟੀ ਤੇ ਮਾਰਦੇ ਕੈਮਰਾ। ਇਹਦਾ ਕਿਹੜਾ ਸੂਆ ਜੀ?
ਪਹਿਲਾ ਸੂਆ ਜੀ।
ਖੋਲ ਕੇ ਤੋਰ ਦੋ ਇੱਕ ਵਾਰੀ। ਲੈ ਸੱਜਣੋ, ਸੂਆ ਇਹਦਾ ਹੈਗਾ ਪਹਿਲਾ। ਸੂਈ ਕਿੰਨੇ ਕੁ ਦਿਨਾਂ ਦੀ ਆ ਬਾਈ?
ਇਹਨੂੰ ਪੰਜਵਾਂ ਦਿਨ ਆ ਜੀ।
ਪੰਜਵਾਂ ਦਿਨ ਸੂਈ ਨੂੰ ਆ। ਤੇ ਬੱਚਾ ਕੀ ਆ ਜੀ ਨਾਲ ਇਹਦੇ?
ਕੱਟੀ ਆ ਜੀ ਇਹਦੇ ਮਗਰ।
ਲੈ ਸੱਜਣੋ, ਮਗਰ ਇਹਦੇ ਹੈਗੀ ਆ ਕੱਟੀ। ਜੇ ਗੱਲ ਕਰ ਲਈਏ ਪੰਜਾਂ ਦਿਨਾਂ ਦੀ ਸੂਈ ਆ। ਤੇ ਦੰਦਾਂ 'ਚ ਕਿਵੇਂ ਆ ਜੀ ਇਹ?
ਚੌਗੀ ਆ ਜੀ।
ਲੈ ਮੂੰਹੋਂ ਹੈਗੀ ਆ ਬਾਈ ਚਾਰ ਦੰਦ, ਪਹਿਲਾ ਸੂਆ, ਪੰਜਾਂ ਦਿਨਾਂ ਦੀ ਸੂਈ ਥੱਲੇ। ਦੁੱਧ ਹੁਣ ਕਿੰਨਾ ਰੈਡੀ ਦਾ ਜੀ?
ਇਹਦੇ ਥੱਲੇ ਗਿਆਰਾਂ ਕਿਲੋ ਬੋਲਾ ਹੋਊਗਾ ਜੀ।
ਇਸ ਟਾਈਮ ਗਿਆਰਾਂ ਕਿਲੋ।
ਹਾਂਜੀ।
ਨਾ ਕੱਦ ਸੱਜਣੋਂ ਜ਼ਰੂਰ ਦਰਮਿਆਨਾ, ਪਰ ਜੇ ਉਦਾਂ ਸ਼ਕੀਨੀ ਸ਼ਕੂਨੀ ਦੀ ਗੱਲ ਕਰ ਲਈਏ ਬਾਈ ਬਿਲਕੁਲ ਕੁੰਡੇ ਸਿੰਗਾਂ 'ਚ ਹੈ ਤੇ ਚੌੜੇ ਢਾਂਚੇ ਦੀ ਆ। ਤੇ ਮੇਨ ਗੱਲ ਆ ਜਿਹੜੀ ਥੱਲਿਓਂ ਲੇਵੇ ਦੀ, ਲੇਵੇ ਦੀ ਝੋਟੀ ਸੱਜਣੋਂ ਸਾਫ਼ ਆ ਪੂਰੀ ਤੇ ਥਣ ਵੀ ਟੌਪ ਕੁਆਲਿਟੀ ਦਾ ਲੱਗਿਆ ਤੇ ਲੱਗਿਆ ਵੀ ਮੁੱਠੀ ਦੀ ਚਵਾਈ ਵਾਲਾ। ਇਧਰਲੇ ਬੰਨੇ ਵੀ ਦਿਖਾ ਦੇ ਤਰਸ ਹੋਰ ਅਗਲੇ ਬੰਨੇ ਅਗਲੇ ਬੰਨੇ ਵੀ ਦਿਖਾ ਦੇ ਲੇਵਾ। ਤੇ ਨਾਲ ਇਹਦੇ ਹੈਗੀ ਆ ਕੱਟੀ। ਲੈ ਇੱਕ ਵਾਰੀ ਬੱਚੇ ਤੇ ਵੀ ਮਾਰਦੇ ਕੈਮਰਾ ਤੇ ਇਹਦਾ ਵੀ ਨਾੜੂਆ ਦਿਖਾ ਦੇ, ਨਾਲ ਹੀ ਆ ਹਜੇ। ਤੇ ਕੱਟੀ ਵੀ ਜੇ ਸੱਜਣੋਂ ਗੱਲ ਕਰ ਲਈਏ ਚੰਗੀ ਆ, ਜਿਹੜੇ ਹਿਸਾਬ ਨਾਲ ਪੰਜਾਂ ਦਿਨਾਂ ਦੀ ਉਮਰ ਆ ਉਹ ਹਿਸਾਬ ਨਾਲ ਯਾਰ ਬੱਚਾ ਬਹੁਤ ਐਕਟਿਵ ਆ ਇਹਦਾ ਬਾਈ। ਗਿਆਰਾਂ ਹੁਣ ਆਪਾਂ ਇਹਦੇ ਥੱਲਿਓਂ ਤਲਾ ਦਾਂਗੇ ਜੇ ਕੋਈ ਸੱਜਣਾ ਆਊਗਾ।
ਹਾਂਜੀ, ਲੀਟਰ ਮਾਰ ਕੇ ਲੈ ਜਾ, ਦੋ ਟਾਈਮ ਮਾਰ ਲੈ, ਤਿੰਨ ਟਾਈਮ।
ਅੱਛਾ, ਦੋ ਡੰਗ ਚਾਰ ਡੰਗ ਇਹਨਾਂ ਚੋਂ ਕੋਈ ਵੀ ਜਾਨਵਰ ਆਪਣੇ ਕੋਲੋਂ ਕੇ ਲਿਜਾ ਸਕਦਾ।
ਹਾਂਜੀ, ਚੋ ਕੇ ਲਿਜਾ ਸਕਦਾ।
ਅੱਛਾ, ਇਹਦੇ ਰੁਪਈਏ ਕਿੰਨੇ ਲਵਾਂਗੇ?
ਇਹਦਾ ਇੱਕ ਦਸ ਦੀ ਦੇ ਦੇਂਗੇ ਜੀ, ਮੁੱਲ ਇੱਕ ਪੰਦਰਾਂ।
ਇੱਕ ਪੰਦਰਾਂ ਮੁੱਲ ਆ, ਇੱਕ ਦਸ ਦੀ ਦੇ ਦਾਂਗੇ, ਉਹ ਜੋ ਹੋਰ ਵੀ ਮਾਨਤਾਨ ਕਰ ਦਾਂਗੇ।
ਚਲੋ ਕੋਈ ਗੱਲ ਨਹੀਂ, ਕਰਦੇ ਹਾਂ ਜੀ ਤੁਸੀਂ ਯਾਰ। ਹਾਂ, ਬਸ ਇੱਕ ਪੰਜ ਦੀ ਹਾਂ ਨਹੀਂ ਹੈ ਜੀ।
ਫਿਕਸੇ ਦੱਸੀ ਜਾ ਜਮੀ। ਇੱਕ ਪੰਜ ਦੀ ਹਾਂ ਨਾ, ਇਹਦੀ ਛੋਟ ਛੱਪਾ ਇਹਦੇ ਚ ਹੋ ਜਾਊਗਾ। ਲੈ ਹੁਣ ਮਾਰ ਦਿੱਤਾ ਸਾਹ ਦੋ ਨੰਬਰ ਵਾਲੀ ਤੇ ਉਹ ਕੈਮਰਾ। ਇਹਦੀ ਆ ਸੱਜਣੋ ਬਾਡੀ ਬੂਡੀ ਦੀ ਗੱਲ ਕਰ ਲਈਏ ਬਾਈ, ਸਿੰਗ ਦੀ ਬਣਾਵਟ ਦੀ ਗੱਲ ਕਰ ਲਈਏ, ਬਾਡੀ ਬੂਡੀ ਬਹੁਤ ਆ ਮੈਂ ਇਹਨੂੰ ਤੇ ਲੰਬਾਈ ਲੰਬੂਈ ਵੀ ਬਹੁਤ ਆ। ਇਹ ਕਿੰਨੇ ਦਿਨ ਦੀ ਸੂਈ ਆ ਬਾਈ?
ਇਹਨੂੰ ਪੰਦਰਾਂ ਦਿਨ ਹੋ ਗਏ ਸੂਈ।
ਪੰਦਰਾਂ ਦਿਨ। ਇਹਦੇ ਨਾਲ ਬੱਚਾ ਕੀ ਆ?
ਇਹਦੇ ਮਗਰ ਵੀ ਕੱਟੀ ਹੈ ਜੀ।
ਇਹਦੇ ਮਗਰ ਕੱਟੀ ਵਾਲਾ। ਇਹ ਵੀ ਤੋਰ ਦੋ ਖੋਲ ਕੇ। ਇਹਦਾ ਸੂਆ ਕਿਹੜਾ ਜੀ?
ਇਹਦਾ ਦੂਜਾ ਸੂਆ ਜੀ।
ਲੈ ਸੱਜਣੋ, ਇਹਦਾ ਹੈਗਾ ਬਾਈ ਦੂਜਾ ਸੂਆ। ਬਾਕੀ ਜੇ ਗੱਲ ਕਰ ਲਈਏ ਬਾਡੀ ਵਾਲੀ ਮੈਂ ਆ, ਚੰਗੇ ਕੱਦ ਕਾਠ ਵਾਲੀ ਆ ਤੇ ਲੰਬਾਈ ਲੰਬੂਈ ਵੀ ਚੰਗੀ ਆ। ਜੇ ਬਾਕੀ ਥਣ ਥਨੌਟ ਦੀ ਗੱਲ ਕਰ ਲਈਏ ਬਾਈ, ਥਣ ਥਨੌਟ ਵੀ ਯਾਰ ਇਹਨੂੰ ਪੂਰਾ ਐਨ ਟੌਪ ਦਾ ਲੱਗਿਆ। ਦੁੱਧ ਕਿੰਨਾ ਰੈਡੀ ਆ ਹੁਣ ਬਾਈ?
ਇਹਦੇ ਥੱਲੇ ਗਿਆਰਾਂ ਕਿਲੋ ਹੋਊਗਾ ਜੀ ਹੁਣ।
ਅੱਛਾ, ਮੈਲੇ ਮੂਲੇ ਤਾਂ ਨਹੀਂ ਚੱਲੀ ਹਜੇ?
ਨਹੀਂ, ਹਜੇ ਨਹੀਂ ਚੱਲੀ।
ਤਾਂ ਸੱਜਣੋ ਇਸ ਟਾਈਮ ਜਿੰਨਾ ਕੁ ਦੁੱਧ ਹਾਜ਼ਰ ਹੈ ਇਹਦੇ ਥੱਲੇ ਹੈਗਾ ਗਿਆਰਾਂ ਕਿਲੋ।
ਪਰ ਜੇ ਲੇਵੇ ਦੀ ਗੱਲ ਕਰ ਲਈਏ, ਲੇਵੇ ਦੀ ਜਿਹੜੀ ਸ਼ੇਪ ਆ, ਲੇਵੇ ਦਾ ਆਕਾਰ ਆ ਸੱਜਣੋ ਬਹੁਤ ਚੰਗਾ, ਤੇ ਥਾਣਾ ਜਿਹੜਾ ਇਹਨੂੰ ਥਣ ਵੀ ਟੌਪ ਦਾ ਲੱਗਿਆ ਤੇ ਲੱਗਿਆ ਵੀ ਆਪਸ ਚ ਪੂਰੀ ਦੂਰੀ ਤੇ ਆ। ਜੇ ਗੱਲ ਕਰ ਲਈਏ, ਬਸ ਇੱਥੇ ਤੋਂ ਘੁਮਾ ਲਓ ਜੀ। ਬਾਕੀ ਇਹ ਆ ਗਈ ਬਾਈ ਫੁੱਲ ਵੱਡੇ ਕੱਦ ਕਾਠ ਵਾਲੀ ਮੈਂਹ ਆ ਗਈ, ਗਿਆਰਾਂ ਲੀਟਰ ਜਿੱਦਾਂ ਬਾਈ ਨੇ ਦੱਸਿਆ ਵੀ ਗਿਆਰਾਂ ਕਿਲੋ ਇਹਦੇ ਥੱਲੇ ਇਸ ਟਾਈਮ ਹੈਗਾ ਰੈਡੀ ਦਾ। ਤੇ ਬਾਕੀ ਜਿੱਦਾਂ ਮੈਲੇ ਮੂਲੇ ਜਾਨਵਰ ਚੱਲਦਾ ਹਨਾ, ਕਿਲੋ ਦੋ ਕਿਲੋ ਦੀ ਗੁੰਜਾਇਸ਼ ਹੁੰਦੀ ਆ। ਤੇ ਬਾਕੀ ਦੁੱਧ ਤੁਸੀਂ ਓਨਾ ਮੰਨਿਓ ਜਿੰਨਾ ਅੱਜ ਇਹਦੇ ਥੱਲੇ ਹਾਜ਼ਰ ਹੈ, ਕਿਉਂਕਿ ਅੱਗੇ ਜਾ ਕੇ ਉਹ ਤੁਹਾਡੀ ਸੇਵਾ ਦਾ ਵੀ ਤੁਹਾਡੀ ਸੇਵਾ ਨਾਲ ਇਹ ਦੋ ਕਿਲੋ ਵੀ ਵੱਧ ਸਕਦੀ ਹੈ, ਕਿਲੋ ਵੀ ਵੱਧ ਸਕਦੀ ਹੈ। ਅੱਜ ਇਹਦੇ ਥੱਲੇ ਗਿਆਰਾਂ ਲੀਟਰ ਹਾਜ਼ਰ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਦੋ ਡੰਗ ਚਾਰ ਡੰਗ ਬਾਈ ਦੇ ਘਰੋਂ ਤੁਸੀਂ ਚੋ ਕੇ ਲਿਜਾ ਸਕਦੇ।
ਹਾਂਜੀ ਬਾਈ।
ਇਹਦੇ ਕਿੰਨੇ ਰੁਪਏ ਲਵਾਂਗੇ ਜੀ?
ਇਹਦਾ ਮੁੱਲ ਇੱਕ ਵੀਹ ਹੈ ਜੀ, ਇੱਕ ਪੰਦਰਾਂ ਦੀ ਦੇਵਾਂਗੇ।
ਇੱਕ ਪੰਦਰਾਂ ਫਿਕਸ ਦੱਸਦਾ, ਜਮੀ ਫਿਕਸ, ਇੱਕ ਦਸ ਦੀ ਦੇ ਦਾਂਗੇ।
ਬਾ ਇੱਕ ਦਸ ਦੀ ਛੱਡ ਦਾਂਗੇ। ਹਾਂਜੀ
ਲੈ ਇਹ ਝੋਟੀ ਮਿਲੂਗੀ ਬਾਈ ਇੱਕ ਦਸ ਦੀ। ਬਾਕੀ ਜਿਹੜੇ ਰੇਟ ਅੱਜ ਬਾਈ ਤੋਂ ਕਰਾਉਂਗਾ ਮੈਂ ਰੁੱਤ ਦੇ ਹਿਸਾਬ ਨਾਲ, ਜਿਹੜੇ ਰੇਟ ਨੇ ਰੇਟ ਬਿਲਕੁਲ ਜਾਇਜ਼ ਨੇ। ਤੇ ਲੇਵੇ ਦੀ ਸ਼ੇਪ ਸ਼ੂਪ ਤਾਂ ਅਗਲੇ ਬੰਨੇ ਵੀ ਦਿਖਾ ਦਿਓ ਥਣ ਥੁਣ। ਤੇ ਲੇਵੇ ਦੀ ਜਿਹੜੀ ਸ਼ੇਪ ਆ ਯਾਰ, ਆਰਡਰ ਦੀ ਸ਼ੇਪ ਮੈਨੂੰ ਇਹਦੀ ਬਹੁਤ ਚੰਗੀ ਲੱਗੀ। ਤੇ ਆਹ ਇਹਦੇ ਮਗਰ ਕੱਟੀ ਆ ਬਾਈ ਹਨਾ।
ਹਾਂਜੀ।
ਲੈ ਇਹਦੇ ਮਗਰ ਵੀ ਸੱਜਣੋਂ ਕੱਟੀ ਆ, ਨਾਲ ਨਾਲ ਤੁਹਾਨੂੰ ਮੈਂ ਬੱਚੇ ਵੀ ਦਿਖਾ ਦੂੰਗਾ ਤੇ ਬੈਕ ਤੋਂ ਲੇਵਾ ਦਿਖਾ ਦੇ ਇੱਕ ਵਾਰੀ ਜਦੋਂ ਇੱਧਰ ਉੱਧਰ ਜਾਂਦੀ ਆ। ਤੇ ਬਾਕੀ ਲੇਵਾ ਵੀ ਚੰਗਾ, ਜਿਵੇਂ ਆਪਾਂ ਕਹਿ ਦਿੰਦੇ ਵੀ ਥਾਣਾ ਜਿਹੜਾ ਥਣ ਵੀ ਚੰਗਾ ਲੱਗਿਆ ਤੇ ਲੱਗਿਆ ਵੀ ਪੂਰੀ ਦੂਰੀ ਤੇ ਆ। ਤੇ ਹੁਣ ਆ ਜਾ ਤਰਸ ਤਿੰਨ ਨੰਬਰ ਵਾਲੀ ਤੇ, ਤੇ ਮਾਰ ਦੇ ਕੈਮਰਾ। ਇਹਦੀ ਕੀ ਗੱਲਬਾਤ ਆ, ਇਹਦਾ ਕਿਹੜਾ ਸੂਆ ਬਾਈ?
ਇਹ ਵੀ ਦੂਜਾ ਸੂਆ ਜੀ।
ਇਹ ਵੀ ਤੋੜ ਦੋ ਖੋਲ ਕੇ ਇੱਕ ਵਾਰੀ। ਇਹ ਵੀ ਦੂਜਾ ਸੂਆ। ਤੇ ਕਿੰਨੇ ਦਿਨ ਦੀ ਸੂਈ ਆ ਬਾਈ?
ਇਹਨੂੰ ਦਸ ਦਿਨ ਹੋ ਗਏ।
ਦਸਾਂ ਦਿਨਾਂ ਦੀ। ਇਹਦੇ ਨਾਲ ਬੱਚਾ?
ਹਾਂਜੀ, ਇਹਦੇ ਮਗਰ ਵੀ ਕੱਟੀ ਹੈ।
ਅੱਛਾ, ਇਹਦੇ ਮਗਰ ਵੀ ਕੱਟੀ ਆ। ਇਹਦੇ ਥੱਲੇ ਦੁੱਧ ਹੁਣ ਕਿੰਨਾ ਰੈਡੀ ਦਾ?
ਇਹਦੇ ਥੱਲੇ ਵੀ ਗਿਆਰਾਂ ਕਿਲੋ ਆ।
ਇਹਦੇ ਥੱਲੇ ਵੀ ਗਿਆਰਾਂ ਕਿਲੋ ਰੈਡੀ ਦਾ। ਤੇ ਇਹ ਸੂਈ ਕਿੰਨੇ ਦਿਨ ਦੀ ਦੱਸਿਆ ਬਾਈ?
ਦਸ ਦਿਨਾਂ ਦੀ।
ਲੈ ਇਹਦੇ ਥੱਲੇ ਵੀ ਗਿਆਰਾਂ ਲੀਟਰ ਦੁੱਧ ਰੈਡੀ ਦਾ। ਤੇ ਮੇਨ ਗੱਲ ਹੈ ਜਿਹੜੀ ਯਾਰ ਪਸ਼ੂ ਨੇ ਨਾ ਬਾਈ ਦੇ, ਜਿਵੇਂ ਤੁਹਾਨੂੰ ਮੈਂ ਦੋ ਨੰਬਰ ਤੇ ਤਿੰਨ ਨੰਬਰ ਵਾਲੀ ਝੋਟੀ ਦਿਖਾਈ ਆ, ਇਹ ਆ ਗਈਆਂ ਬਾਈ ਫੁੱਲ ਉੱਚੇ ਕੱਦ ਕਾਠ ਚ ਆ ਗਈਆਂ। ਤੇ ਇੱਕ ਨੰਬਰ ਵਾਲੀ ਆ ਜਿਹੜੀ ਉਹ ਹੈਗੀ ਆ ਪਹਿਲੇ ਸੂਏ, ਉਹ ਦਰਮਿਆਨੇ ਕਾਠ ਚ ਆ। ਤੇ ਇਹਦਾ ਕੱਦ ਕਾਠ ਬਹੁਤ ਚੰਗਾ। ਤੇ ਮੇਨ ਗੱਲ ਆ ਯਾਰ ਬਾਡੀ ਬੂਡੀ ਬਹੁਤ ਆ, ਤੇ ਥਣ ਵੀ ਕੱਲਾ ਕੱਲਾ ਲੱਗਿਆ ਤੇ ਲੱਗਿਆ ਵੀ ਬਾਈ ਦੂਰੀ ਤੇ ਆ। ਜੇ ਗੱਲ ਕਰ ਲਈਏ, ਇਹਦੇ ਥੱਲੇ ਵੀ ਗਿਆਰਾਂ ਲੀਟਰ ਆ ਬਾਈ। ਲੈ ਇਹਦੇ ਬੱਚੇ ਤੇ ਵੀ ਮਾਰਦੇ ਤਰਸ ਹੋਏ, ਇਹਦੇ ਨਾਲ ਵੀ ਆਹ ਕੱਟੀ ਆ।
ਹਾਂਜੀ, ਗਿਆਰਾਂ ਕਿਲੋ।
ਤੇ ਬਾਕੀ ਜੱਜਮੈਂਟ ਤੁਸੀਂ ਉਹ ਹਿਸਾਬ ਨਾਲ, ਬੱਚੇ ਤੁਹਾਨੂੰ ਮੈਂ ਨਾਲ ਦਿਖਾਈ ਜਾਂਦਾ ਕਿੰਨੇ ਦਿਨ ਦੀਆਂ ਸੂਈਆਂ ਨੇ, ਕੀ ਗੱਲਬਾਤ ਆ ਬਾਈ, ਜੱਜਮੈਂਟ ਉਹ ਹਿਸਾਬ ਨਾਲ ਤੁਸੀਂ ਕਰੀ ਜਾਇਓ, ਕਿਉਂਕਿ ਬਾਈ ਦਾ ਵੀ ਯਾਰ ਵਪਾਰ ਦਾ ਕੰਮ ਆ, ਇਹ ਵੀ ਲੈ ਕੇ ਆਉਂਦਾ ਕਈ ਵਾਰੀ ਇੱਕ ਦੋ ਦਿਨ ਘਰੇਲੂ ਸੱਜਣ ਵੀ ਬਾਈ ਹਨਾ ਆਸਾ ਪਾਸਾ ਕਰ ਦਿੰਦੇ ਨੇ।
ਹਾਂਜੀ ਹਾਂਜੀ।
ਤੇ ਇਧਰੋਂ ਬੈਕ ਤੋਂ ਦਿਖਾ ਦੇ ਦਰਸ ਇਹਦੀ ਬਾਡੀ ਬੂਡੀ, ਜਿਵੇਂ ਆਪਾਂ ਦੱਸਦੇ ਹੁੰਦੇ ਆ ਵੀ ਇੱਥੇ ਤੋਂ ਚੜਾਈ ਚੜੂਈ ਲੰਬਾਈ ਲੰਬੂਈ ਝੋਟੀ ਦੀ। ਇਹ ਆ ਗਈਆਂ ਦੋ ਨੰਬਰ ਤੇ ਤਿੰਨ ਨੰਬਰ ਵਾਲੀਆਂ, ਵੱਡੇ ਕੱਦ ਕਾਠ ਚ ਆ ਗਈਆਂ। ਇਹਦੇ ਕਿੰਨੇ ਰੁਪਏ ਲਵਾਂਗੇ?
ਇਹ ਬਾ ਇੱਕ ਵੀਹ ਦੀ ਦੇ ਦਿਆਂਗੇ ਜੀ। ਹਾਂ ਨਾ, ਮੁੱਲ ਪੱਚੀ।
ਇੱਕ ਵੀਹ ਦੀ ਹਾਂ ਨਾ।
ਹਾਂਜੀ, ਮੁੱਲ ਇੱਕ ਪੱਚੀ।
ਅੱਛਾ, ਸੂਈ ਕਿੰਨੇ ਦਿਨ ਦੀ ਸੀ?
ਦਸ ਦਿਨਾਂ ਦੀ।
ਦਸਾਂ ਦਿਨਾਂ ਦੀ ਸੂਈ ਆ ਬਾਈ, ਹਲੇ ਇਹ ਚ ਹੋਊ ਗੁੰਜਾਇਸ਼ ਵਧਣ ਦੀ ਹਨਾ।
ਹਾਂਜੀ ਹਾਂਜੀ, ਵਧੂਗੀ ਜੀ।
ਆ ਉਹੀ ਗੱਲ ਹੈ ਜਿਵੇਂ ਤੁਹਾਨੂੰ ਮੈਂ ਦੱਸਿਆ ਸੱਜਣੋ,
ਦੁੱਧ ਦੋਨੇ ਹੀ ਵਧਣਗੇ ਜੀ, ਮੈਲਾ ਹਜੇ ਕਿਸੇ ਦੇ ਨਹੀਂ ਚੱਲਿਆ, ਉਹ ਤਾਂ ਬੋਲੇ 'ਚ ਹੀ ਆ।
ਠੀਕ ਹੈ ਗੱਲ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਵੀ ਤੁਸੀਂ ਅੱਜ ਦਾ ਹਾਜ਼ਰ ਦੁੱਧ ਮੰਨ ਲਿਓ, ਕਿਉਂਕਿ ਅੱਗੇ ਜਾ ਕੇ ਯਾਰ ਤੁਹਾਡੀ ਸੇਵਾ ਨੇ ਦੁੱਧ ਵਧਾਉਣਾ ਹੁੰਦਾ ਬਾਈ।
ਹਾਂਜੀ।
ਆ ਹੁਣ ਤਾਂ ਇਹਦੇ ਤੇ ਮਾਰਦੇ ਕੈਮਰਾ ਚਾਰ ਨੰਬਰ ਵਾਲੀ ਤੇ, ਇਹਨੂੰ ਵੀ ਖੋਲ ਲਓ। ਇਹ ਆ ਗਈ ਬਾਈ ਦਰਮਿਆਨੇ ਕੱਦ ਕਾਠ ਚ ਆ ਗਈ। ਇਹਦਾ ਕੱਦ ਨਹੀਂ ਮੈਂ ਤੁਹਾਨੂੰ ਕਹਿ ਸਕਦਾ ਵੀ ਬਾਹਲਾ ਵੱਡਾ। ਇਹ ਝੋਟੀ ਦਰਮਿਆਨੇ ਕੱਦ ਕਾਠ ਚ ਆ। ਇਹਦਾ ਕਿਹੜਾ ਸੂਆ ਬਾਈ?
ਇਹਦਾ ਵੀ ਦੂਜਾ ਸੂਆ ਹੈ।
ਇਹਨੂੰ ਕਿੰਨੇ ਦਿਨ ਦੀ ਸੂਈ ਆ?
ਇਹ ਹੈਗੀ ਮਹੀਨੇ ਦੀ ਸੂਈ ਦੀ।
ਇਹਦੇ ਥੱਲੇ ਦੁੱਧ ਕਿੰਨਾ ਰੈਡੀ ਦਾ?
ਇਹਦੇ ਥੱਲੇ ਨੌਂ ਕਿਲੋ ਹੈ।
ਇਹਦੇ ਥੱਲੇ ਨੌਂ ਲੀਟਰ ਹੈ। ਲੈ ਇਹ ਆ ਗਈ ਬਾਈ ਘੱਟ ਦੁੱਧ ਵਾਲੀ ਆ, ਇਹਦੇ ਥੱਲੇ ਹੈਗਾ ਨੌਂ ਲੀਟਰ। ਉਹ ਜਿਹੇ ਹਿਸਾਬ ਨਾਲ ਬਾਈ ਇਹਦਾ ਰੇਟ ਕਰ ਦੂਗਾ। ਤੇ ਝੋਟੀ ਇਹ ਵੀ ਚੰਗੀ ਆ, ਪਰ ਕੱਦ ਕਾਠ ਦਰਮਿਆਨਾ, ਉੱਤੋਂ ਢਾਂਚੇ ਦੀ ਚੰਗੀ ਆ ਤੇ ਕੁੰਡੇ ਸਿੰਗਾਂ 'ਚ। ਤੇ ਮੇਨ ਗੱਲ ਹੈ ਜਿਹੜੀ ਯਾਰ ਸਫਾਈਆਂ ਝੋਟੀ ਜੇ 'ਚ ਵੀ ਬਹੁਤ ਨੇ। ਤੇ ਥਣ ਜਿਹੜਾ ਥਣ ਵੀ ਇਹਨੂੰ ਚੰਗਾ ਲੱਗਿਆ ਤੇ ਲੱਗਿਆ ਵੀ ਬਾਈ ਮੁੱਠੀ ਦੀ ਚਵਾਈ ਵਾਲਾ। ਜੇ ਗੱਲ ਕਰ ਲਈ ਤਾਂ ਅਸ ਪਛਾਣ ਹੋ ਕੇ ਦਿਖਾ ਦੇ, ਉਹ ਡਰਦੀ ਆ ਥੋੜਾ ਜਿਹਾ। ਇਹਦੇ ਥੱਲੇ ਬਾਈ ਨੌਂ ਕਿਲੋ ਰੈਡੀ ਦਾ।
ਹਾਂਜੀ, ਨੌਂ ਕਿਲੋ।
ਇਹਦੇ ਕਿੰਨੇ ਰੁਪਏ ਲਵਾਂਗੇ ਆਪਾਂ?
ਇਹਦਾ ਮੁੱਲ ਪਝੱਤਰ ਆ ਜੀ, ਸੱਤਰ ਦੀ ਦੇ ਦਿਆਂਗੇ ਹਾਂ।
ਓਏ ਸੱਤਰ ਚੋਂ ਕਰਦੀ ਮਾਨਤਾ ਨੇ ਜੋ ਤਾਂ।
ਚਲੋ ਉਹ ਤਾਂ ਕੋਈ ਗੱਲ ਨਹੀਂ ਕਰ।
ਹੈ ਇਹ ਕਿ ਕਿੰਨੀ ਕਿੰਨੇ ਕੁ ਦੀ ਦੇ ਦਾਂਗੇ ਜਿਵੇਂ ਲਾਸਟ?
ਬਸ ਹਜ਼ਾਰ ਛੱਡ ਦਿਆਂਗੇ ਜੀ ਸੱਤਰ ਦੀ।
ਦੇ ਦਾਂਗੇ ਹਜ਼ਾਰ ਘੱਟ ਸੱਤਰ ਦੀ।
ਹਾਂਜੀ।
ਲੈ ਸੱਜਣੋ, ਇਹ ਮਿਲ ਜੂਗੀ ਹਜ਼ਾਰ ਘੱਟ ਸੱਤਰ ਦੀ ਬਈ ਰੁੱਤ ਦੇ ਹਿਸਾਬ ਨਾਲ, ਕਿਉਂਕਿ ਇਹ ਰੇਟ ਨੇ ਯਾਰ ਜਿਹੜੇ ਇਹ ਰੇਟਾਂ 'ਚ ਜਾਨਵਰ ਜਿੰਨੇ ਕੁ ਰੇਟਾਂ 'ਚ ਬਾਈ ਨੇ ਦੱਸਿਆ ਵੀ ਅੱਜ ਕੱਲ ਮੁਸ਼ਕਲ ਮਿਲਦੇ ਨੇ, ਜਾਨਵਰ ਚੰਗੇ ਨੇ ਬਾਈ ਕੋਲੇ। ਤੇ ਨੰਬਰ ਬੋਲ ਦਿਓ ਬਾਈ।
ਨੰਬਰ ਉਨਾਸੀ ਅੱਠ ਸੌ ਸੱਠ ਜੀ, ਸਤਵੰਜਾ ਅੱਠ ਸੌ ਛਿਹੱਤਰ।
ਹਾਂਜੀ, ਸਤਵੰਜਾ ਅੱਠ ਸੌ ਛਿਹੱਤਰ। ਲੈ ਪਛਾਣ ਹੋ ਕੇ ਦਰਸ ਇੱਕ ਵਾਰੀ ਨਾ ਸਾਰੇ ਜਾਨਵਰਾਂ ਦੇ ਕੈਮਰਾ ਮਾਰ ਦੇ, ਇੱਕ ਵਾਰੀ ਫੇਰ ਦਿਖਾ ਦੇ। ਲੈ ਚਾਰ ਝੋਟੀਆਂ ਸੱਜਣੋਂ ਬਾਈ ਕੋਲੇ ਸੇਲ ਨੇ, ਪਿੰਡ ਗੋਬਿੰਦਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਰਹਿ ਜਾਂਦਾ ਬਾਈ ਨੂੰ ਬਠਿੰਡਾ। ਜੇ ਗੱਲ ਕਰ ਲਈਏ, ਇਹ ਆ ਗਈ ਪਹਿਲੇ ਸੂਏ ਵਾਲੀ, ਮਾਂਗਰੇ ਦੇ ਕੱਟੀ ਐ। ਤੇ ਦੋ ਨੰਬਰ ਵਾਲੀ ਇਹ ਆ ਗਈ ਦੂਜੇ ਸੂਏ ਦੀ ਬਾਈ। ਇਹ ਆ ਗਈ ਵੱਡੇ ਕੱਦ ਕਾਠ ਚ, ਲੰਬਾਈ ਲੰਬੂਈ ਚੰਗੀ ਐ। ਤੇ ਜਿਹੜੀ ਯਾਰ ਇਹਦੀ ਲੇਵੇ ਦੀ ਸ਼ੇਪ ਆ ਨਾ, ਤਰਸੇ ਤੇ ਮਾਰਦੇ, ਲੇਵੇ ਦੀ ਸ਼ੇਪ ਬਾ ਕਮਾਲ ਐ, ਚੌੜੇ ਲੇਵੇ ਚ ਆ ਗਈ ਪੂਰੀ। ਤੇ ਢਾਂਚਾ ਵੀ ਇਹਦਾ ਬਾਈ ਫੁੱਲ ਵੱਡਾ, ਇਹਦੇ ਮਗਰ ਵੀ ਕੱਟੀ ਆ।
ਹਾਂਜੀ।
ਤੇ ਆਹ ਤਿੰਨ ਨੰਬਰ ਤੇ ਇਹ ਵੀ ਦੂਜੇ ਸੂਏ ਆ ਗਈ, ਇਹਦੇ ਮਗਰ ਵੀ ਕੱਟੀ ਆ। ਤੇ ਚਾਰ ਨੰਬਰ ਵਾਲੀ ਦੇ ਮਗਰ ਕੱਟਾ, ਮੇਲ ਕਾਫ ਆ ਚਾਰ ਨੰਬਰ ਵਾਲੀ ਦੇ ਮਗਰ।
ਹਾਂਜੀ,
ਤੇ ਬਾਕੀ ਸੱਜਣੋ, ਇਹਨਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ, ਘੱਟ ਤੋਂ ਘੱਟ ਦੋ ਡੰਗ ਤਿੰਨ ਡੰਗ ਬਾਈ ਕੋਲੋਂ ਚੋ ਕੇ ਪਿੰਡ ਗੋਬਿੰਦਪੁਰੇ ਤੋਂ ਖਰੀਦ ਸਕਦੇ ਹੋ। ਧੰਨਵਾਦ ਜੀ।